ਸਤਿ ਸ੍ਰੀ ਅਕਾਲ, ਅੱਜ ਦੇ ਬਲੌਗ ਦਾ ਆਗਾਜ਼ ਕਰਨ ਲੱਗੇ ਆ। ਅੱਗੇ ਦੀ ਐਕਟਿਵ ਵਿਖਾਉਣੇ ਤੁਹਾਨੂੰ। ਬਾਈ ਆਏ ਸੀ ਮੈਨੂੰ ਜੋਧਪੁਰੋਂ ਮਿਲਣ, ਆਪਣੇ ਸਬਸਕ੍ਰਾਈਬਰ ਆ। ਹਾਂ, ਅੱਜ ਮੈਨੂੰ ਮਿਲਣ ਆਏ ਸੀ। ਚੱਲ ਠੀਕ ਆ, ਹੋਰ ਕੋਈ ਸੇਵਾ ਦੱਸੋ ਚਾਹ ਪਾਣੀ ਦੀ? ਹੈਂ
ਬਸ ਜੀ ਬਸ।
ਭਾਈ ਮਿਸਤਰੀ ਸਾਹਿਬ ਮੰਗ ਰਹੇ ਚਾਹ ਤੇ ਉਹਨਾਂ ਦੀ ਬਣਾ ਰਹੇ ਹੁਣ ਅਸੀਂ ਚਾਹ ਪਿਆਉਣੇ ਇਹਨਾਂ ਨੂੰ ਚਾਹ। ਇਹ ਕਰ ਰਿਹਾ ਇੱਟਾਂ ਤੇ ਤਰਾਈ ਘੋੜਾ ਸਾਡਾ। ਹੈਂ, ਕਿਵੇਂ ਘੋੜਿਆ ਕਰੀ ਜਾਂਦਾ ਇੱਟਾਂ ਤੇ ਤਰਾਈ? ਆ ਸਾਡੀ ਬੂੰਦੀ ਖੜੀ ਜੇ, ਨਿੱਕੀ ਨਿੱਕੀ ਬੂੰਦੀ ਆ, ਬਰੀਕ ਬੂੰਦੀ ਜਿਹੜੀ ਹੁੰਦੀ ਆ। ਤੇ ਮਿਸਤਰੀ ਸਾਹਿਬ ਲਾ ਰਹੇ ਆ ਵਾਰ ਬਨੇਰੇ ਦੇ ਤੇ ਵਾਂਸ ਵੂੰਸ ਬੰਨ ਰਹੇ ਆ। ਤੇ ਅੱਜ ਪਾ ਕੇ ਇਦਾਂ ਸਿਰਕੀਆਂ ਤੇ ਪਾ ਕੇ ਲਿਫਾਫਾ ਤੇ ਕਾਨੇ ਪਾ ਦੇਣੇ ਆ। ਸਾਡਾ ਬਰਾਂਡਾ ਚੜ੍ਹ ਚੱਲਿਆ ਨੇਪਰੇ, ਛੱਤ ਚੱਲੀ ਪੈ, ਕਿਉਂਕਿ ਡੰਗਰ ਵਿਚਾਰੇ ਨਾ ਧੁੱਪੇ ਵੱਜਦੇ। ਉਹ ਵੇਖੋ ਵੈੜ ਵੀ ਧੁੱਪੇ, ਸਾਰੇ ਡੰਗਰ ਧੁੱਪੇ ਰਹਿੰਦੇ ਆ। ਹੁਣ ਇਹਨਾਂ ਨੂੰ ਬੰਨਿਆ ਕਰਾਂਗੇ ਛਾਵੇਂ। ਇੰਨੇ ਦਿਨ ਹੋ ਗਏ ਸਾਡੇ ਡੰਗਰ ਹੀ ਧੁੱਪੇ ਸੀ। ਵੱਡੇ ਕੁੱਕੜ ਛੱਡਦੇ ਆ ਪਹਿਲਾਂ, ਇਹ ਨਿੱਕੇ ਯਾਰ ਲੜਦੇ ਬੜੇ ਪਾਊ, ਇਹਨਾਂ ਨੂੰ ਰਹਿਣ ਦਿੰਦੇ, ਉਹਨਾਂ ਨੂੰ ਫਿਰ ਦਾਣਾ ਪਾਣੀ ਪਾ ਕੇ ਤਾੜ ਦਿਆਂਗੇ ਤੇ ਇਹਨਾਂ ਨੂੰ ਛੱਡ ਦਿਆਂਗੇ। ਆਂਡਾ ਉਂਡੇ ਵੇਖੀਏ ਦਿੱਤੇ ਕਿ ਨਹੀਂ, ਕੋਈ ਆਂਡਾ ਦਿੱਤਾ ਜੇ ਕਿ ਨਹੀਂ? ਵਾਜਾਂ ਹੀ ਮਾਰਦਾ ਰਹਿਣਾ। ਹੈਂ, ਇੱਕ ਲਓ ਜੀ, ਇੱਕ ਤਾਂ ਇੱਕ ਲੱਭ ਗਿਆ ਜੇ, ਹੋਰ ਨਹੀਂ ਕੋਈ ਦਿੱਤਾ ਤੇ ਗੁੱਠ ਗੁੱਠ ਚ। ਇਹਨਾਂ ਨੂੰ ਪਾਣੀ ਲਿਆ ਕੇ ਪਾਈਏ। ਸਾਡੇ ਤੋਤੇ ਤੇ ਆਏ ਆ, ਪਾਣੀ ਮੁੱਕ ਗਿਆ ਵਿਚਾਰਿਆਂ ਦਾ। ਹੈਂ, ਜੈਨੀ ਕੱਲ ਟੈਫੀ ਸਾਡੀ ਦੀ ਡੈੱਡ ਹੋ ਗਈ ਹੈ, ਡੈਥ, ਵਿਚਾਰੀ ਰੱਬ ਨੂੰ ਪਿਆਰੀ ਹੋ ਗਈ ਆ। ਇੱਕ ਆਂਡਾ ਲੱਭਿਆ ਜੇ ਸਾਨੂੰ ਇੱਕ। ਲਓ ਜੀ, ਮਿਸਤਰੀ ਨੇ ਬਣਾਤਾ ਮਸ਼ੀਨ ਰੱਖਣ ਵਾਲਾ, ਕੱਪੜੇ ਧੋਣ ਵਾਲੀ, ਕਿਉਂਕਿ ਮੀਂਹ ਮੂੰਹ ਪੈਂਦਾ, ਰਸੋਈ 'ਚ ਪਈ ਸੀ ਤੇ ਅਸੀਂ ਕਿਹਾ ਇੱਕ ਸਾਈਡ ਤੇ ਕਰ ਦਈਏ। ਠੀਕ ਹੈ ਮਿਸਤਰੀ, ਇਸ ਤੋਂ ਬਾਅਦ ਤਾਂ ਨਹੀਂ ਮਾਰਦੇ ਨੇ?
ਨਹੀਂ, ਬਸ।
ਬਸ ਚਲੋ ਜੀ, ਬੱਲੇ ਬੱਲੇ ਹੋ ਗਈ।
ਹੁਣ ਤਾਂ ਅੱਧਾ ਲੱਗਿਆ।
ਸੂਰ ਨਿਕਲਿਆ, ਮੈਂ ਢਾਹ ਲਿਆ। ਹੈਂ, ਨੱਪ ਕੇ ਰਗੜ ਕੇ ਨੱਪ ਕੇ ਜ਼ੋਰ ਮਾਰੋ, ਜ਼ੋਰ ਮਾਰੋ ਜ਼ੋਰ।
ਲੰਮਾ ਪੈ ਜਿਹੜਾ ਸੌਖਾ ਵੱਢਿਆ ਜਾਊਗਾ। ਕੀ ਕਰਦਾ ਹੈ? ਇਹਨੂੰ ਮੁੱਢੋਂ ਡੰਡਾ ਪਾ ਭੈਣ ਚੋਦ।
ਹਾਂ, ਇੱਥੋਂ ਡੈਬ ਰਾਹ ਬਣੋ ਆ, ਸਾਰੇ ਵੱਡਿਆਂ ਦੇ ਕੰਮ ਹੋ ਜਾਣਾ। ਕਿਉਂ ਵੀ ਹੈ?
ਮਸਲਾ ਹੱਲ ਹੋ ਜਾਣਾ।
ਹਾਂ,
ਬਸ ਇਹ ਮੁੰਡੇ ਦਾ ਥੱਲੋਂ ਰੱਖ ਕੇ ਵੱਢੀ ਆ।
ਇੱਥੋਂ ਥੱਲੋਂ ਰੱਖ ਕੇ ਵੱਢੀ ਆ ਤੇ ਦੱਬੀ ਆ ਕੰਮ ਨੂੰ। ਮੈਨੂੰ ਕਚੀਚੀਆਂ ਚੜ੍ਹਨ ਡਈਆਂ, ਕਿਤੇ ਮੈਨੂੰ ਦਸਤਾਨਾ ਨਾ ਪਾਉਣਾ ਪੈ ਜੇ। ਨਾਲੇ ਵਿਖਾਵਾਂ ਵੀ ਐ ਆਉਂਦੇ ਆ। ਕਿਉਂ ਵੀ?
ਜਮਾ ਥੱਲੇ, ਜਿੰਨਾ ਥੱਲੇ ਵੱਢੇਗਾ ਓਨਾ ਸੌਖਾ। ਵੇਖਿਆ ਲਪੋਲੇ ਹੁੰਦੇ ਆ ਇਹ, ਜਿੰਨੇ ਉੱਚੇ ਵੱਢਦੇ ਜੋ ਉੱਥੋਂ ਕਰੜਾ ਹੁੰਦਾ ਹੈ। ਸੁਣਾ, ਆਉਂਦੇ ਕਿ ਨਹੀਂ ਘੇਰੇ ਕੱਢੀ? ਜਿੰਨਾ ਹੋਰ ਥੱਲੇ ਜਾਏਗਾ ਇਹਦੋਂ ਵੀ ਸੌਖਾ ਹੀ। ਇਹ ਵੀ ਤੈਨੂੰ ਦੱਸਤਾ ਮੈਂ, ਇਹ ਉੱਚੇ ਮਰਨਗੇ। ਹਾਂ, ਥੱਲੋਂ ਉਂਜੀ ਉਂਜੀ ਆ, ਉਹ ਸਰ ਸੁਰ ਉੱਤੇ ਪੈ ਜਾਣੀ ਹੈ, ਹੈ ਕਿ ਨਹੀਂ? ਹਾਂ ਵੇ, ਜਿੰਨਾ ਨੀਵਾਂ ਜਾਏਗਾ ਓਨਾ ਸੌਖੇ ਵੜੀਚਣੇ। ਜਿੰਨਾ ਉੱਚਾ ਰੱਖੇਗਾ ਕੰਮ ਨੂੰ ਓਨਾ ਹੀ ਗਲਤ ਹੋਏਗਾ। ਇੱਕ ਵਾਰੀ ਰਾਹ ਬਣ ਗਿਆ ਨਾ, ਫਿਰ ਤਾਂ ਕੰਮ ਚੱਲ ਪਏਗਾ। ਓਏ, ਆ ਪੈਸੇ ਕਿਹਦੇ ਡਿੱਗੇ ਆ? ਆ ਪੈਸੇ ਤੇਰੇ ਆ? ਹਾਂ, ਆ ਜਮਾਲੀ ਸਾਡੇ ਦੇ ਪੈਸੇ ਬੜੇ ਡਿੱਗਦੇ ਵੇ। ਹੱਸਦਾ ਵੇਖੀ, ਹੱਸਦਾ, ਹੱਸ ਕੇ ਵੇਖਾ, ਹੱਸਦਾ ਵੇ। ਕਿੰਨੇ ਪੈਸੇ ਡਿੱਗੇ? ਗੂੰਗਾ।
ਕੋਈ ਨਹੀਂ।
ਤੇ ਫੇਰ ਕੱਲ ਜਿਹੜੇ ਡਿੱਗੇ?
ਉਹ ਲੱਭੇ ਨਹੀਂ।
ਲੱਭੇ ਨਹੀਂ, ਡਿੱਗੇ ਹੋਣ ਤੇ ਲੱਭਣ। ਹਾਂ, ਤੈਨੂੰ ਹੱਸਣ ਡਿਆ ਸੀ ਅਸੀਂ ਵੀ ਤੇਰੇ ਪੈਸੇ ਕਿਹਦੇ ਡਿੱਗੇ ਆ?
ਆਹੋ।
ਮੇਰੇ ਹੈਂ। ਲਓ ਜੀ, ਜਮਾਲੀ ਸੇਠ ਸਾਡਾ ਵੱਢਣ ਡਿਆ ਪੱਠੇ। ਹੈਂ, ਦਾ ਦੇ ਦਵਾ ਦਵਾ।
ਹੋਰ ਤੇ ਤੁਸੀਂ ਫਿਰ ਕਿਉਂ ਲੈ?
ਇਹਨਾਂ ਗੱਡੀ ਭਰਨੀ ਆ ਨਾ, ਆ ਗੱਡੀ ਇਹ ਭਰ ਦੇਣਗੇ ਅੱਧੇ ਘੰਟੇ 'ਚ,
ਨਹੀਂ ਯਾਰ, ਵੱਡਾ ਟਰੱਕ ਇਹ ਗੱਡੀ ਇਹ ਗੱਡੀ ਟਰੱਕ ਭਰਨਾ ਹੋਵੇ ਕਾਨਿਆਂ ਦਾ, ਇਹਨੇ ਵੱਡੀ ਗੱਡੀ ਭਰਨੀ ਹੋਵੇ ਕਿੰਨੇ ਦਿਨਾਂ 'ਚ ਭਰ ਦੇਣਗੇ?
ਹੋਰ ਕੋਈ ਗੱਡੀ ਨਹੀਂ ਭਰ ਸਕਦੇ। ਓਏ, ਉਹ ਤਾਂ ਫੇਰ ਇਹਨਾਂ ਨੂੰ ਮਹੀਨਾ ਲੱਗੇਗਾ।
ਨਹੀਂ ਯਾਰ, ਆਹ ਮੁੰਡਾ ਤਾਂ ਕਹਿੰਦਾ ਮੈਂ ਪੰਦਰਾਂ ਮਿੰਟਾਂ 'ਚ ਭਰ ਦੂੰ।
ਪੰਦਰਾਂ ਮਿੰਟਾਂ 'ਚ ਭਰਤੀ।
ਨਹੀਂ, ਹੱਗ ਕੇ ਕਹਿੰਦਾ ਹੈ।
ਹੱਗ ਕੇ ਤਾਂ ਭਰ ਦੇਗਾ,
ਵਾਲੇ ਤਾਂ ਮੇਰੇ ਦੋ ਭਰੇ ਹੋਏ।
ਇਹ ਨਹੀਂ ਭਰੀਚਣੀ ਇਹਦੇ ਤੋਂ।
ਤੂੜੀ ਵਾਲੇ ਭਰੇ ਨਹੀਂ ਭਰਿੰਦੇ।
ਹਾਂ, ਬਣਾਉਣੀਆਂ ਈ ਕਿੰਨੀਆਂ ਟਰਾਲੀਆਂ ਬਣਾਉਣੀਆਂ ਈ?
ਹਾਂ, ਪਤਾ ਹੀ ਨਹੀਂ, ਪਤਾ ਹੀ ਨਹੀਂ ਮੈਨੂੰ, ਪਤਾ ਤੇਰਾ ਚੱਲਦਾ ਪਿਆ ਬਲੌਗ।
ਹਾਂ, ਸਵੇਰ ਦੇ ਲੱਗਿਆ।
ਹੋਰ
ਹਾਂ, ਦੱਬ ਦਿਓ। ਅੱਜ ਅੱਜ ਬਣ ਜਾਣੀਆਂ, ਕੱਲ ਵੀ ਲੱਗੇਗਾ?
ਕੱਲ ਵੀ।
ਕੱਲ ਵੀ।
ਬਾਕੀ
ਖੇਤ ਵੀ ਬੜੀ ਲਾਈ ਜੇ।
ਓਏ ਇਹਨਾਂ ਦੀ ਆ ਤੁਹਾਨੂੰ ਦੇ।
ਅੱਛਾ, ਉੱਥੇ ਜਾਣ ਡਿਆ।
ਹਾਂ,
ਤੂੰ ਨਹੀਂ ਬਣਾਉਂਦਾ ਆਪ?
ਬਣਾਉਣੀ ਆ, ਮੇਰੇ ਉੱਤੇ ਪਿਆ ਨਾੜ ਬਣਾਵਾਂ ਇੱਕ ਅੱਠ ਦਸ।
ਕਿੰਨੀਆਂ ਕਿੰਨੀਆਂ? ਉਹ ਵਾਵਾ ਨਾੜੀ। ਬਾਏ। ਤੈਨੂੰ ਸੋਫੇ ਤੇ ਨਾ ਬਹਾ ਦਿਆਂ ਏਸੀ ਲਾ ਕੇ, ਦਾਦਾ ਨਹੀਂ। ਹੈਂ, ਕੀ ਫਰੀਕਣ ਫਰੀਕਣ ਫਰੀਕੀ ਸੂਰ ਹੀ ਕਾਲਾ ਕੱਟਾ।
ਅਫਰੀਕਨ ਹੈਗਾ।
ਰੰਗ ਤਾਂ ਸਾਡਾ ਵੀ ਕਾਲਾ ਹੈ, ਪਰ ਤੇਰੇ ਮਾਂ ਪਿਓ ਨੇ ਤਾਂ ਤੇਰਾ ਬੇੜਾ ਹੀ ਗਰਕ ਕੀਤਾ ਪਿਆ।
ਮਾਂ ਪਿਓ ਦਾ ਕੀ ਕਸੂਰ ਹੈ? ਮਾਂ ਪਿਓ ਨੇ
ਹੈਂ, ਕਿਉਂ ਮਿਸਤਰੀ? ਰੰਗ ਤਾਂ ਸਾਡਾ ਵੀ ਕਾਲਾ ਹੈ, ਪਰ ਤੇਰਾ ਤਾਂ ਬੇੜਾ ਹੀ ਗਰਕ ਹੋਇਆ ਪਿਆ ਹੈ।
ਮੱਥੇ ਹੀ ਕਾਲਾ ਲੱਗਦਾ ਰਿਹਾ।
ਹੋਰ ਕੀ ਹੈ? ਚੰਗਾ, ਲੈ ਜਾ, ਲੈ ਜਾ, ਲੈ ਜਾ।
ਓਏ ਆ ਯਾਰ ਦਿਆਲ, ਆ ਜਾ, ਛੇਤੀ ਕਰ, ਰੇੜੀ ਪਾਉਣੀ ਆ, ਆ ਜਾ। ਆਈ ਗਏ ਆ ਕਾਨਿਆਂ ਦੀ ਟਰਾਲੀ ਬਾਹਰ ਕੇ ਮੁੜ ਕਾਨਿਆਂ ਦੀ।
ਇੱਥੇ ਬਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਲਾਈਕ, ਕਮੈਂਟ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜ਼ਰੂਰ ਵੀਰ ਜੀ।